ਮੈਂ ਅੱਜ ਤੱਕ ਇਹੋ ਜਿਹੀ ਲੜਾਈ ਨਹੀਂ ਦੇਖੀ।
ਕੱਲਾ ਹੀ ਆ ਗਿਆ, ਕਿੱਥੇ ਨੇ ਤੇਰੇ ਹਮਾਇਤੀ?
ਸ਼ੇਰ ਕੱਲਾ ਹੀ ਹੁੰਦਾ ਕੁਕਰਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਕੀਤਾ ਜਾਂਦਾ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ babbu maan ਦੇ ਬਾਰੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, babbu maan ਦੀ ਬਹੁਤ ਜਲਦ ਇੱਕ ਨਵੀਂ ਫਿਲਮ ਸੁੱਚਾ ਸੂਰਮਾ ਆ ਰਹੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ babbu maan ਵੱਲੋਂ ਅੱਜ ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਕੀਤਾ ਗਿਆ ਹੈ। ਪਰ ਤੁਹਾਨੂੰ ਦੋਸਤੋ ਜਾਣ ਕੇ ਹੈਰਾਨੀ ਹੋਏਗੀ ਕਿ ਇਸ ਫਿਲਮ ਦਾ ਪ੍ਰਮੋਸ਼ਨ ਫੈਨਾਂ ਵੱਲੋਂ ਬੜੇ ਹੀ ਜ਼ੋਰਾਂ ਸ਼ੋਰਾਂ ਤੇ ਪਹਿਲਾਂ ਹੀ ਕਰਨਾ ਸਟਾਰਟ ਕਰ ਦਿੱਤਾ ਗਿਆ ਹੈ।
ਉਹ ਜ਼ਿਆਦਾ ਤਿੱਖੇ ਆ ਮੇਰੇ ਨਾਲ ਜਿਹੜੇ ਮੈਨੂੰ ਸੁਣਦੇ ਆ। ਕਹਿੰਦਾ ਯਾਰ ਬਾਈ ਬੰਦਾ ਤੂੰ ਅਜੀਬ ਹੈ, ਤੈਂ ਤਾਂ ਕੁਛ ਕਰਨਾ ਕਰਨਾ ਨਹੀਂ, ਅਸੀਂ ਕਰ ਦਈਏ ਤੇਰੀ ਪ੍ਰਮੋਸ਼ਨ। ਸੋ ਮੈਨੂੰ ਖੁਸ਼ੀ ਹੁੰਦੀ ਹੈ, ਮੈਨੂੰ ਸੁਣਨ ਵਾਲੇ ਤਾਂ ਬੜਾ ਮੈਂ ਲੱਕੀ ਹਾਂ, ਲਾਈਨ ਕੱਢ ਕੇ ਸੁਣਦੇ ਆ ਵੀ ਤੈਨੂੰ ਇਹ ਸੁਣਨਾ ਭਾਈ, ਗੱਲ ਖਤਮ। ਉਹਨਾਂ ਨੇ ਤਾਂ ਬੜੇ ਚਿਰ ਤੋਂ ਪ੍ਰਚਾਰ ਦੀ ਮੁਹਿੰਮ ਵਿੱਢੀ ਹੋਈ ਹੈ।
ਦੋਸਤੋ, ਜੇਕਰ ਤੁਸੀਂ ਵੀ babbu maan ਦੇ ਕੱਟੜ ਫੈਨ ਹੋ ਤਾਂ ਵੀਡੀਓ ਥੱਲੇ ਕਮੈਂਟ ਕਰਕੇ babbu maan ਜਿੰਦਾਬਾਦ ਜ਼ਰੂਰ ਲਿਖੋ ਤੇ ਕਮੈਂਟ ਕਰਕੇ ਦੱਸੋ ਤੁਸੀਂ ਫਿਲਮ ਦੇਖਣ ਲਈ ਜਾ ਰਹੇ ਹੋ ਜਾਂ ਨਹੀਂ। ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿਵੇਂ ਲੱਗੇ babbu maan ਦੀ ਸੁੱਚਾ ਸੂਰਮਾ ਦੀ ਲੁੱਕ।